ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ ਨੂੰ। ਲੈ ਕੇ ਹਾਜ਼ਰ ਅੱਜ ਦੀ ਵੱਡੀ ਖਬਰ। ਖਬਰ ਨਾਲ ਅੰਤ ਤੱਕ ਜ਼ਰੂਰ ਬਣੇ ਰਹਿਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਮੀਟਰਾਂ ਨੂੰ ਠੀਕ ਕਰਨ ਲਈ ਪਹੁੰਚੇ ਬਿਜਲੀ ਮੁਲਾਜ਼ਮ ਤੇ ਡਾਂਗਾ ਸੋਟੀਆਂ ਨਾਲ ਕੀਤੀ ਹਮਲਾ, ਮੁਲਾਜ਼ਮ ਜ਼ਖਮੀ। ਇਸ ਦੇ ਨਾਲ ਖਬਰ ਆ ਰਹੀ ਹੈ। ਇਸ ਦੇ ਨਾਲ ਛੱਬੀ ਜੁਲਾਈ ਦੀ ਖਬਰ ਸਾਰੀ ਸਥਾਨਕ ਕਸਬੇ ਵਿੱਚ ਬਿਜਲੀ ਮੁਲਾਜ਼ਮਾਂ ਤੇ ਅਤੇ ਵਿਅਕਤੀਆਂ ਨੇ ਉਸ ਵੇਲੇ ਡਾਂਗਾ ਸੋਟੀਆਂ ਨਾਲ ਹਮਲਾ ਕਰ ਦਿੱਤਾ, ਜਦ ਬਿਜਲੀ ਮੁਲਾਜ਼ਮ ਮੀਟਰ ਬਕਸੇ 'ਚ ਪਏ ਨੁਕਸ ਨੂੰ ਦੂਰ ਕਰਨ ਲਈ ਪਿੰਡਾਂ ਵਿੱਚ ਪਹੁੰਚਿਆ ਸੀ, ਜਿਸ ਨਾਲ ਉਹ ਜ਼ਖਮੀ ਹੋ ਗਿਆ ਤੇ ਜਿਸ ਨੂੰ ਜਿਸ ਨੂੰ ਨਾਲ ਦੇ ਮੁਲਾਜ਼ਮਾਂ ਨੂੰ ਤੁਰੰਤ ਤਲਵੰਡੀ ਸਾਬੋ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਇਸ ਸਬੰਧੀ ਜ਼ਖਮੀ ਹੋਏ ਬਿਜਲੀ ਮੁਲਾਜ਼ਮ ਹਰਦੀਪ ਸਿੰਘ ਨੂੰ ਦੱਸਿਆ ਕਿ ਉਹਨਾਂ ਦੇ ਵਿਭਾਗ ਹਮਲਾ ਹੁਕਮਾਂ ਦੇ ਹੁਕਮਾਂ ਤੇ ਸੀਗੋ ਮੰਡੀ ਵਿੱਚ ਬਿਜਲੀ ਦੇ ਮੀਟਰਾਂ ਵਾਲੇ ਬਕਸੇ ਵਿੱਚ ਪਏ ਨੁਕਸ ਨੁਕਸ ਨੂੰ ਠੀਕ ਕਰਨ ਲਈ ਸੀਲ ਸੀਲਾਂ ਲਾਉਣ ਲਈ ਗਏ ਸੀ। ਜਦ ਕਿ ਉਹ ਮੀਟਰ ਬਕਸੇ ਵਿੱਚ ਸੀਲਾਂ ਲਾ ਰਹੇ ਸੀ ਤਾਂ ਉਹਨਾਂ ਦੇ ਵਿਅਕਤੀ ਵੱਲੋਂ ਉੱਥੇ ਸਿੱਧੀ ਕੁੰਡੀ ਲਾਈ ਹੋਈ ਸੀ, ਤਾਂ ਉਸ ਨੇ ਕੁੰਡੀ ਨੂੰ ਲਾਹ ਕੇ ਮੀਟਰ ਤੇ ਸੀਲ ਲਾ ਦਿੱਤੀ ਅਤੇ ਜਿਸ ਤੋਂ ਭੜਕ ਕੇ ਉਸ ਵਿਅਕਤੀ ਨੇ ਬਿਜਲੀ ਮੁਲਾਜ਼ਮ ਹਰਦੀਪ ਸਿੰਘ ਤੇ ਡਾਡਾ ਡਾਂਗਾ ਸੋਟੀਆਂ ਨਾਲ ਹਮਲਾ ਕਰ ਦਿੱਤਾ ਅਤੇ ਜਿਸ ਨੂੰ ਤਲਵੰਡੀ ਸਾਬੋ ਦੇ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ, ਜਿਸ ਦੀ ਸੂਚਨਾ ਉਹਨਾਂ ਨੂੰ ਸੀਗੋ ਮੰਡੀ ਦੇ ਪੁਲਿਸ ਚੌਂਕੀ 'ਚ ਕਰ ਦਿੱਤੀ ਗਈ, ਪਰ ਅਜੇ ਤੱਕ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ ਹੈ। ਜਿਸ ਵੇਲੇ ਮੁਲਾਜ਼ਮ ਯੂਨੀਅਨ ਦੀ ਕਾਰਵਾਈ ਕਰ ਰਹੇ ਸਨ, ਉਸ ਵੇਲੇ ਇਹ ਵਾਰਦਾਤ ਵਾਪਰੀ। ਉਹਨਾਂ ਨੇ ਚਿੰਤਨ ਵਿੱਚ ਇਹ ਸਭ ਦਾ ਜ਼ਿਕਰ ਕੀਤਾ। ਧੰਨਵਾਦ।